आलू कचालू बेटा कहाँ गए थे? बैंगन की टोकरी में सो रहे थे।
ਮੇਰਾ ਨਾਮ ਮਨੀਸ਼ਾ ਰਾਣੀ ਹੈ, ਮੈਂ ਪਿੰਡ ਕੁਲਥਮ ਦੀ ਰਹਿਣ ਵਾਲੀ ਹਾਂ। ਮੇਰੀ ਕੁਆਲੀਫਿਕੇਸ਼ਨ ਐਮ ਬੀ ਏ ਹੈ। ਮੈਂ ਬਹੁਤ ਸਾਰੇ ਥਾਵਾਂ 'ਤੇ ਆਪਣੀ ਜੋਬ ਲਈ ਅਪਲਾਈ ਕੀਤਾ, ਪਰ ਮੈਨੂੰ ਹਜੇ ਤੱਕ ਕੋਈ ਜੋਬ ਨਹੀਂ ਮਿਲੀ ਸੀ। ਫਿਰ ਮੈਨੂੰ ਪਤਾ ਲੱਗਾ ਆਂਗਣਵਾੜੀ ਵਰਕਰ ਦੀਆਂ ਜੋਬਸ ਨਿਕਲੀਆਂ, ਫਿਰ ਮੈਂ ਉਹਦੇ ਲਈ ਅਪਲਾਈ ਕੀਤਾ ਔਰ ਹੁਣ ਮੈਂ ਆਪਣੇ ਪਿੰਡ ਵਿੱਚ ਹੀ ਆਂਗਣਵਾੜੀ ਵਰਕਰ ਦੀ ਜੋਬ ਕਰ ਰਹੀ ਹਾਂ। ਇਹ ਜੋਬਸ ਪੰਜਾਬ ਸਰਕਾਰ ਦੁਆਰਾ ਕ- ਕੱਢੀਆਂ ਗਈਆਂ ਅਤੇ ਮੈਂ ਭਗਵੰਤ ਮਾਨ ਜੀ ਦਾ ਬਹੁਤ ਸ਼ੁਕਰੀਆ ਕਰਦੀ ਹਾਂ ਕਿ ਮੇਰੀ ਜੋਬ ਲੱਗੀ ਅਤੇ ਮੈਂ ਹੁਣ ਕੰਮ ਕਰ ਰਹੀ ਹਾਂ ਅਤੇ ਮੈਂ ਬਹੁਤ ਹੀ ਸ਼ੁਕਰੀਆ ਕਰਦੀ ਹਾਂ ਭਗਵੰਤ ਮਾਨ ਸਰਕਾਰ ਦਾ।
A for apple, B for ball.
ਮੇਰੇ ਬੇਸਿਕ ਡਿਊਟੀਜ਼ ਜਿਹੜੀਆਂ ਹੈਗੀਆਂ ਪਿੰਡ ਵਿੱਚ, ਉਹ ਹੈਗੀਆਂ ਨਰਸਿੰਗ ਮਦਰਸ, ਪ੍ਰੈਗਨੈਂਟ ਵੂਮੈਨਸ, ਤਿੰਨ ਤੋਂ ਛੇ ਸਾਲ ਬੱਚਿਆਂ ਦੀ ਪ੍ਰੀ ਸਕੂਲ ਐਜੂਕੇਸ਼ਨ, ਜ਼ੀਰੋ ਤੋਂ ਤਿੰਨ ਸਾਲ ਬੱਚਿਆਂ ਦੀ ਦਾ ਪੋਸ਼ਣ ਅਤੇ ਉਹਨਾਂ ਦਾ ਨਿਊਟ੍ਰੀਸ਼ਨ ਐਸ ਐਨ ਪੀ ਪ੍ਰੋਵਾਈਡ ਕਰਨਾ, ਰੈਫਰਲ ਸਰਵਿਸਿਜ਼ ਦੇਣੀਆਂ ਅਤੇ ਇਹ ਟੀਕਾਕਰਨ ਦੀ ਜ਼ਿੰਮੇਵਾਰੀ ਅਸੀਂ ਨਿਭਾਉਂਦੇ ਹਾਂ ਅਤੇ ਪਿੰਡ ਵਿੱਚ ਸਰਵੇ ਦਾ ਸਾਡਾ ਯੋਗਦਾਨ ਹੁੰਦਾ ਹੈ। ਜਦੋਂ ਵੀ ਸਰਕਾਰ ਦੁਆਰਾ ਸਾਡੀ ਡਿਊਟੀ ਲਗਾਈ ਜਾਂਦੀ ਹੈ, ਜਿਵੇਂ ਵੋਟਾਂ ਦੇ ਵਿੱਚ ਸਾਡੀ ਡਿਊਟੀ ਲੱਗਦੀ ਹੈ, ਅਸੀਂ ਉੱਥੇ ਵੀ ਪਹੁੰਚਦੇ ਹਾਂ। ਇਸ ਜੋਬ ਦੇ ਲਈ ਮੈਨੂੰ ਕਿਸੇ ਨੂੰ ਵੀ ਕੋਈ ਰਿਸ਼ਵਤ ਨਹੀਂ ਦੇਣੀ ਪਈ। ਮੈਨੂੰ ਮੇਰੀ ਮੈਰਿਟ ਬੇਸ ਦੇ ਆਧਾਰ 'ਤੇ ਮੈਨੂੰ ਨੌਕਰੀ ਮਿਲੀ ਹੈ। ਮੈਂ ਬਹੁਤ ਹੀ ਸ਼ੁਕਰੀਆ ਕਰਦੀ ਹਾਂ ਭਗਵੰਤ ਮਾਨ ਸਰਕਾਰ ਜੀ ਦਾ ਅਤੇ ਉਹਨਾਂ ਨੇ ਸਾਨੂੰ ਸਾਡੀ ਪ- ਪੜ੍ਹਾਈ ਦੇ ਅਕੋਰਡਿੰਗ ਸਾਨੂੰ ਜੋਬ ਲਗਵਾਈ ਹੈ। ਅਸੀਂ ਭਗਵੰਤ ਮਾਨ ਸਰਕਾਰ ਜੀ ਦੇ ਬਹੁਤ ਦਿਲੋਂ ਧੰਨਵਾਦੀ ਹਾਂ ਕਿ ਸਾਨੂੰ ਨੌਕਰੀ ਮਿਲੀ।